ਇਹਦਾ ਬਾਹਰ ਆਉਂਦੇ ਕਰਦਿਆਂ ਨੂੰ ਤਾਂ ਹੋਰ ਵੀ ਦਿਨ ਚੜ ਗਿਆ। ਖੜਾ ਮੈਂ ਪਤਾ ਕਿੱਥੇ ਆ ਪੈਟਰੋਲ ਤੇ, ਜਿੱਥੇ ਕੇਰਾ ਨਹੀਂ ਆ ਕੇ ਮੈਨੂੰ ਇੱਥੋਂ ਕਹਿੰਦੇ ਟਰੱਕ ਮੂਵ ਕਰ, ਖੜ ਨਹੀਂ ਸਕਦਾ, ਉੱਥੇ ਹੀ ਫੇਰ ਖੜਾ ਅੱਜ। ਆਜੋ ਕਹਿੰਦੇ ਬਰੈਂਟਫੋਰਡ ਵਾਲਿਓ, ਕਿਹਨੇ ਕਿਹਨੇ ਚਾਹ ਪੀਣੀ ਆ ਮੇਰਾ। ਫੁੱਲ ਭਰੇ ਵੇ ਆ ਉਹ ਡਰਮ ਨਾ ਸਾਰੇ। ਨਾ ਰਾਤ ਨੂੰ ਇੱਥੇ ਬੈਕ ਸਾਈਡ ਨਾ ਸੌਂ ਜਗੇ, ਇਹਦੇ ਰੀਵਰ ਤਾਂ ਚੱਲਣਾ ਹੀ ਚੱਲਣਾਗਾ ਠੰਡੇ ਠੰਡੇ। ਆਏ ਨਿਕਲੇ ਹੀ ਆ ਲੋਡ ਚੱਕ ਕੇ ਹਨਾ, ਤੇ ਨਾਲ ਹੀ ਬਾਬੇ ਰਾਸ਼ ਹੀ ਰਾਸ਼ ਹੋ ਗਿਆ ਰਾਸ਼। ਆਜੋ ਕਿਨੇ ਐਨ ਡਬਲਯੂ ਦੇ ਖਾਣੇ ਆ ਬਰਗਰ। ਐ ਨਾ ਹੁਣ ਨਹਾ ਕੇ ਸ਼ਾਂਤੀ ਜੀ ਆ ਗਈ ਆ। ਨਹੀਂ ਨਾ ਉਹ ਜਿਹੜੇ ਲਾ ਉੱਥੇ ਆਉ ਨਹੀਂ ਯਾਰਾ, ਹੁਣ ਫੁੱਲ ਭਰਿਆ ਵਿਆ ਲੋ ਹਨਾ, ਤੇ ਰੱਖੇ ਵੀ ਇਹਨਾਂ ਨੇ ਆਹ ਡੰਡੇ ਆ ਐਡੇ ਐਡੇ। ਫੋਨ ਕਰਨਾ ਤਾਂ ਕਰ ਸਕਦੇ। ਤੁਹਾਡੇ ਟ੍ਰੇਲਰ 'ਚ ਪ੍ਰੋਬਲਮ ਆ ਗਈ, ਅੱਗੇ ਡਰਾਈਵਰ ਨੂੰ ਦੱਸ ਦਿਓ। ਹੁਣ ਪਤਾ ਨਹੀਂ ਕੋਈ ਬਹਿਬਤ ਕੀਤੀ ਆ ਉਹਨੇ ਵੀ। ਕਹਿੰਦਾ ਤੁਹਾਡੇ ਕੋਈ ਟ੍ਰੇਲਰ 'ਚ ਪ੍ਰੋਬਲਮ ਆ ਗਈ, ਕੰਪਨੀ ਨੂੰ ਫੋਨ ਲਾ ਕੇ ਸਾਲਾ ਕਹਿੰਦਾ। ਹਾਂਜੀ, ਕੀ ਹਾਲ ਚਾਲ ਆ? ਆਜੋ ਮਿੱਤਰੋ, ਕਾਫੀ ਪਿਆ ਦੇ ਕੇ ਟਾਈਮ ਹੋਟਲ ਵਾਲੇ। ਬਾਕੀ ਤੁਹਾਨੂੰ ਮੇਰੀ ਸ਼ਕਲ ਤੋਂ ਲੱਗਦਾ ਉਹ ਸਵੇਰ ਦੇ ਪੰਜ ਵੱਜ ਗਏ ਸੀਗੇ, ਮੈਨੂੰ ਨੀਂਦ ਨਹੀਂ ਆਈ ਹਨਾ, ਦਿਨ ਚੜ ਗਿਆ ਪੂਰਾ ਜਦੋਂ। ਉਸ ਤੋਂ ਬਾਅਦ ਫਿਰ ਮੈਨੂੰ ਭਰਾਵਾ ਨੀਂਦ ਆਈ ਜਾ ਕੇ, ਕਿਉਂਕਿ ਉਦੋਂ ਬਾਅਦ ਠੰਡ ਹੋ ਗਈ। ਤੇ ਮੈਂ ਪਤਾ ਕਿੰਨੇ ਵਜੇ ਉੱਠਿਆ? ਇੱਕ ਵਜੇ ਉੱਠਿਆ ਦੁਪਹਿਰੇ, ਕਿਉਂਕਿ ਲੋਡ ਹੈ ਨਹੀਂ, ਮੈਨੂੰ ਕਾਲ ਕੂਲ ਆਈ ਨਹੀਂ ਗਏ ਦੀ। ਮੈਂ ਹੋਰ ਨਹੀਂ ਤਾਂ ਸੌਂ ਹੀ ਲਾਓ। ਤੇ ਹੁਣ ਢੂਹੀ ਦੁਖੀ ਜਾਂਦੀ ਆ, ਸੌਂ ਸੌਂ ਕੇ ਨਹੀਂ ਢੂਹੀ ਦੁਖਣ ਲੱਗ ਜਾਂਦੀ, ਉਹ ਕੰਮ ਹੋ ਗਿਆ। ਮੈਂ ਤਾਂ ਹੀ ਮੈਂ ਕਾਫੀ ਚੱਕ ਲਿਆ, ਮੈਂ ਹੋਰ ਨਹੀਂ ਕਾਫੀ ਪੀ ਲਓ। ਖੜਾ ਮੈਂ ਪਤਾ ਕਿੱਥੇ ਆ ਪੈਟਰੋਲ ਤੇ, ਜਿੱਥੇ ਕੇਰਾ ਨਹੀਂ ਆ ਕੇ ਮੈਨੂੰ ਇੱਥੋਂ ਕਹਿੰਦੇ ਟਰੱਕ ਮੂਵ ਕਰ, ਖੜ ਨਹੀਂ ਸਕਦਾ, ਉੱਥੇ ਹੀ ਫੇਰ ਖੜਾ ਅੱਜ। ਦੇਖਦੇ ਆਉਂਦੇ ਆ ਕਿ ਨਹੀਂ। ਪਰ ਮੈਂ ਤੁਰਦਾ ਹੀ ਯਾਰ ਕਹੇ ਹੋਰ ਟਰੱਕ ਸਟਾਪ ਤੇ ਆ ਨਾ ਜਿੱਥੇ ਸ਼ਾਵਰ ਉਹਨੇ, ਇਹਨਾਂ ਦੇ ਨਾ ਸ਼ਾਵਰ ਹੈ ਨਹੀਂ, ਨਹਾ ਨੂੰ ਕੇ ਫਰੈਸ਼ ਹੁੰਦੇ ਆ। ਐ ਲੋਡ ਮਿਲਦਾਗਾ ਜਮਾਂ ਮੌਕੇ ਤੇ ਨਾ। ਹੁਣ ਕਹਿੰਦੇ ਛੇਤੀ ਪਹੁੰਚੋ, ਵੀ ਕੰਜਰ ਤੋਂ ਪਹਿਲਾਂ ਦੱਸ ਦੋ। ਘੰਟੇ ਦੀ ਬਾਟ ਆ, ਜੇ ਰਾਸ਼ ਰੂਸ਼ ਪੈ ਗਿਆ ਤਾਂ ਬਸ। ਪਲੇਟ ਕਿੰਨੀ ਆ? ਕਲੀਨ ਹੋਵੇ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਢਾਈ ਵੱਜ ਗਏ ਆ ਤੇ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਲੋਡ ਚੱਕਣਾ। ਸਾਲਾ ਹੱਥ ਨਹੀਂ ਹੋ ਗਿਆ ਇੱਥੇ, ਰਾਤ ਨੂੰ ਡਰਾਈਵ ਕਰਨੀ ਪਊ ਸਾਰੀ। ਬਸ ਜੇ ਕਿਤੇ ਲੋਡ ਹੌਲਾ ਮਿਲ ਜੇ ਨਾ, ਫੇਰ ਆਪਣਾ ਥੋੜੀ ਡਰਾਈਵ ਨਾਲ ਸਰਜੂ ਵਾਹਵਾ, ਜਾਂ ਵਾਈਟ ਰਿਵਰ ਜਾ ਕੇ ਰੁਕ ਜਾਂਗੇ। ਜੇ ਭਾਰਾ ਹੋਇਆ ਫੇਰ ਦੋ ਸਲੀਪਾਂ ਪੈ ਜਾਣਗੀਆਂ, ਨਹੀਂ ਇੱਕ ਨਾਲ ਆਪਾਂ ਵਿਨੀਪੈਗ ਪਹੁੰਚਦੇ ਆਂ। ਬਾਕੀ ਦੇਖੋ ਆਗੇ ਆਗੇ ਹੋਤਾ ਹੈ ਕਿਆ।
ਆਹ ਵਾਲੀਆਂ ਡੋਕਾਂ ਤੇ ਲਾਉਣਾ ਆਪਾਂ ਇੱਥੇ। ਹੁਣੇ ਟਰੱਕ ਸੀਗਾ ਇੱਕ, ਚੱਲੋ ਮੂਵ ਹੋ ਗਿਆ, ਨਹੀਂ ਕਿਉਂਕਿ ਪੁੱਠੀ ਜੀ ਬੈਕ ਆ, ਸਾਲਾ ਔਖਾ ਹੋ ਜਾਣਾ ਜੀ। ਹੁਣ ਆਪਾਂ ਮਜ਼ੇ ਨਾਲ ਲਾਵਾਂਗੇ ਇੱਥੇ ਬੈਕ। ਡਰਮ ਜਿਹਾ ਪਤਾ ਨਹੀਂ ਕਈ ਆ, ਉਹਨਾਂ ਦੇ ਵਿੱਚ ਢੋਲ ਨਹੀਂ ਹੁੰਦੇ ਸੀ ਆਪਣੇ ਜਿਵੇਂ ਡੀਜ਼ਲ ਵਾਲੇ ਇੰਡੀਆ, ਉਦਾਂ ਦੇ ਆ। ਆਜੋ ਕਹਿੰਦੇ ਬਰੈਂਕਫੋਰਡ ਵਾਲਿਓ, ਕਿਹਨੇ ਕਿਹਨੇ ਚਾਹ ਪੀਣੀ ਆ ਫਿਰ? ਡੌਗ ਤੇ ਲਾਤਾ ਜੀ, ਮੈਂ ਚੱਲ ਜਿੰਨੇ ਉਹ ਲੋਡ ਕਰਦੇ ਆ ਚਾਹ ਹੀ ਬਣਾ ਲਗੇ ਯਾਰ। ਸੁਬਾਹ ਇੱਕ ਵਾਰੀ ਤਾਂ ਪੀ ਲਈ ਸੀ ਉੱਥੋਂ ਟਿਮ ਹੋਰਟਨ ਤੋਂ, ਹੁਣ ਮੈਂ ਕਿਹਾ ਚੱਲ ਰਾਹ 'ਚ ਨਾ ਰੁਕਣਾ ਪਊਗਾ, ਚਾਹ ਬਣਾ ਕੇ ਰੱਖ ਲੈਨੇ ਆ। ਉਹਨਾਂ ਲੋਡ ਮਿਲਾ ਛੇਤੀ ਕਰ ਦੇਣਾ। ਗਿਆਰਾਂ ਹੀ ਜਾਣਾ ਪਊਗਾ, ਵੇਟ ਕਾਫੀ ਹੈਗਾ ਟ੍ਰੇਲਰ 'ਚ, ਉਧਰ ਦੀ ਮੁੜ ਕੇ ਟਰੱਕ ਤੰਗ ਹੁੰਦਾ ਗਾ ਗਿਆਰਾਂ ਤੇ, ਪਰ ਤੁਹਾਨੂੰ ਪਤਾ ਉਹੀ ਚੱਕਰ ਵਾਲਾ। ਚਲੋ ਦੇਖਦੇ ਆ, ਕੋਈ ਚੱਕਰ ਨਹੀਂ, ਕੀ ਬਣਦਾ। ਫੁੱਲ ਭਰੇ ਵੇ ਆ ਉਹ ਡਰਮ ਨਾ ਸਾਰੇ। ਚੱਲ ਲੋਡ ਮਿਲ ਗਿਆ। ਇੱਥੇ ਨਾ ਇਹਨਾਂ ਥਾਣੀ ਇੰਨੀ ਕੁ ਘੈਂਟ ਹਵਾ ਆਈ ਜਾਂਦੀ ਆ, ਪੈਂਹਠ ਤੇ ਲੱਗਿਆ ਹੋਇਆ ਤੇ ਇਹਦੇ ਸੀਲ ਵੀ ਨਹੀਂ। ਮੈਂ ਤਾਂ ਨਾ ਰਾਤ ਨੂੰ ਇੱਥੇ ਬੈਕ ਸਾਈਡ ਨਾ ਸੌਂ ਗਏ, ਇਹਦੇ ਰੀਫਰ ਤਾਂ ਚੱਲਣਾ ਹੀ ਚੱਲਣਾਗਾ ਠੰਡੇ ਠੰਡੇ ਚ। ਮੈਂ ਤਾਂ ਨਜ਼ਾਰਾ ਆਈ ਜਾਂਦਾ, ਮੈਂ ਤਾਂ ਹੀ ਥੱਲੇ ਨਹੀਂ ਉਤਰ ਰਿਹਾ। ਵਾਹ ਮੌਜ ਕਰਤੀ ਬੇਟਾ। ਇੱਥੋਂ ਕੀਤਾ ਲੋਡ। ਵਾਹਿਗੁਰੂ ਵਾਹਿਗੁਰੂ। ਆਹ ਦੇਖੋ ਜਿਹੜੇ ਆਹ ਰੀਫਰ ਆ ਨਾ ਆਪਣੇ ਵਾਲਿਆਂ 'ਚ ਕੱਟ ਡੂੰਘੇ ਆ, ਆਹ ਬਰੂਮ ਨਾਲ ਹੋ ਜਾਂਦਾ ਸੌਖਾ ਸਾਫ। ਇਹ ਵਧੀਆ ਆ ਗਏ ਮੇਰੇ ਹਿਸਾਬ ਨਾਲ ਇਦਾਂ ਦੇ ਆ ਜਿਹੜੇ। ਮੈਂ ਲਾਈਏ ਡੋਰ। ਆਹ ਦੇਖੋ ਇਹਦਾ ਡੋ ਇਹਨਾਂ ਦਾ ਹੀ ਫਰਕ ਆ। ਜਿਹੜੀ ਆਹ ਕੁੰਡੀ ਆ ਹਨਾ ਪਾਈ ਵੀ, ਤੇ ਜੇ ਤਾਂ ਇਹਨੂੰ ਆਪਾਂ ਸਿੱਧੀ ਇੱਥੋਂ ਪਾਵਾਂਗੇ ਬੈਕ ਨਿਕਲ ਜੂ, ਇਹਦੇ ਵਿੱਚ ਦੀ ਪਾਈ ਵੀ ਆ ਥੱਲੇ। ਤੁਹਾਨੂੰ ਆਹ ਦੇਖੋ ਕੱਢ ਕੇ ਦਿਖਾਵਾਂ। ਇਹਨਾਂ ਇੱਧਰੋਂ ਦਾਬ ਦੇਣੀ ਪੈਂਦੀ ਆ ਡੋਰ ਨੂੰ, ਬਾਂ ਕੂਣੀ ਇੱਥੋਂ ਮੋਢਾ ਲਾ ਕੇ। ਆਹ ਦੇਖ ਇਹ ਨਿਕਲਿਆ, ਬਹੁਤ ਜ਼ੋਰ ਲਵਾਉਂਦੇ ਆ। ਆਹ ਦੇਖ ਐ ਇੱਥੋਂ ਇਹਦੇ ਵਿੱਚ ਦੀ ਮੰਨ ਲਓ ਇੱਥੋਂ ਪਾਉਣੀ ਪੈਂਦੀ ਆ, ਨਹੀਂ ਇਹ ਨਿਕਲ ਜਾਂਦੇ ਹੁੰਦੇ ਆ ਦੋਨੇ ਸਾਈਡਾਂ ਤੇ। ਅੱਜ ਆਪਾਂ ਚੱਕਿਆ ਚਾਰਜਰ ਦਾ ਟ੍ਰੇਲਰ ਆ, ਚਾਰਜਰ। ਉਹ ਲੋਕਿਆ ਮੱਡ ਫਲੈਮ ਮੈਂ ਤੁਹਾਨੂੰ ਦੱਸਿਆ ਨਾ, ਜਿਹੜੇ ਨੇ ਬਾਹਲੇ ਨੀਵੇਂ, ਇਹਨਾਂ ਦਾ ਆਹੀ ਪੰਗਾ ਹੈਗਾ। ਅਸੀਂ ਨਾ ਦੋ ਕਿਲੋਮੀਟਰ ਤੇ ਫਲੈਂਗ ਜੇ ਦਾ ਪੰਪ ਹੈਗਾ ਪਾਇਲਟ ਦਾ, ਉੱਥੇ ਆ ਕੇ ਯਾਰ ਸ਼ਾਵਰ ਲੈਨੇ ਆ। ਆ ਹੋਰ ਹੀ ਨਾ ਸਿਰ ਦੁਖੀ ਜਾਂਦਾ ਤੇ ਅਕਲ ਕਾਣ ਜਿਹਾ ਹੋ ਗਿਆ। ਇਹਦੀ ਫੋਟੋ ਖਿੱਚਣੀ ਆ। ਚੱਲ ਹੁਣ ਉੱਥੇ ਚੱਲਦੇ ਆ ਪੰਪ ਤੇ, ਸ਼ਾਵਰ ਸ਼ੂਵਰ ਲੈ ਕੇ ਹੀ ਤੁਰਦੇ ਆ ਉੱਥੋਂ। ਵਾਹਿਗੁਰੂ। ਨਾਲੇ ਉੱਥੋਂ ਤਾਈਂ ਐਕਸਲਾਂ ਦਾ ਪਤਾ ਲੱਗ ਜੂ ਵੀ ਹੋਰ ਹਿਲਾਉਣ ਦੀ ਲੋੜ ਹੈਗੀ ਆ ਕਿ ਨਹੀਂ। ਯੂ ਐਸ ਏ ਵਾਲਾ ਵੇਟ ਆ ਚੁਤਾਲੀ ਹਜ਼ਾਰ, ਇੱਧਰ ਕੈਨੇਡਾ 'ਚ ਤਾਂ ਘੱਟ ਹੀ ਇੰਨਾ।
ਉਹਦਾ ਨਾ ਸਕੀਮ ਕੈਂਸਲ ਕਰਨੀ ਪੈ ਗਈ ਸ਼ਾਵਰ ਵਾਲੀ। ਉਹਦਾ ਕਾਰਨ ਆ ਕਿਉਂਕਿ ਜਿਹੜਾ ਫਲੈਂਗ ਜਿਹਾ ਹਨਾ, ਇਹ ਤੇ ਸ਼ਾਵਰ ਹੀ ਹੈ ਨਹੀਂਗੇ। ਚਾਲੀ ਵਾਲਾ ਨਾ ਵਿਚਾਲੇ ਜੇ ਕਰ ਦਿੰਨੇ ਆ ਯਾਰ। ਵੇਟ ਮੈਨੂੰ ਪਿੱਛੇ ਜ਼ਿਆਦਾ ਲੱਗ ਰਿਹਾ, ਕਿਉਂਕਿ ਮੈਂ ਤਾਂ ਹੀ ਫਿਰ ਮੈਂ ਕਿਹਾ ਰਾਹ 'ਚ ਸਕੇਲਾਂ ਵੀ ਪੈਣੀਆਂ, ਇੱਥੋਂ ਹੀ ਸੈੱਟ ਕਰਕੇ ਲੈ ਚੱਲਦੇ ਆ। ਸ਼ਾਵਰ ਫਿਰ ਉੱਥੋਂ ਜਾਂ ਬੈਰੀ ਵਾਲੇ ਤੋਂ ਹੀ ਲੈਣੇ ਆ ਜਾ ਕੇ। ਵਾਹਿਗੁਰੂ। ਐ ਉਹਦੇ 'ਚ ਲਿਕੁਇਡ ਜਿਹਾ ਨਾ ਡਰਮਾਂ 'ਚ, ਤੇ ਝਟਕੇ ਹੀ ਬੜੇ ਮਾਰਦਾ ਟ੍ਰੇਲਰ। ਐ ਲੋਡ ਜਿਵੇਂ ਆਪਾਂ ਟਰੈਕਟਰ ਦੇ ਟਾਇਰਾਂ 'ਚ ਨਹੀਂ ਪਾਣੀ ਪੂਣੀ ਪਾ ਲੈਂਦੇ ਹੁੰਦੇ, ਐ ਹਿਲਦੇ ਹੁੰਦੇ, ਉਹ ਚੀਜ਼ ਬਣ ਗਈ ਆ। ਨਹੀਂ ਘੱਟ ਹੋਏ ਆ, ਹੋਰ ਕਰ ਦਈਏ, ਦੋ ਕੁ ਸਾਲ ਹੋਰ ਹਿਲਾ ਦਈਏ। ਪਾਈਏ ਚੱਲੇ। ਆਪਣੇ ਕੋਲੇ ਹੈਗਾ ਥਿਨਰ ਦਾ ਲੋਡ, ਥਿਨਰ ਇਹਨੂੰ ਕਹਿੰਦੇ ਹੁੰਦੇ ਆ ਥਿਨਰ।
In three hundred meters, turn left on Linden Road.
ਸਾਢੇ ਚਾਰ ਹੋ ਚੱਲੇ ਆ ਤੇ ਦੇਖੋ ਰਸ਼ ਮਿਲਦਾ ਕਿ ਨਹੀਂ। ਪਹਿਲਾਂ ਤਾਂ ਬੈਲਟ ਲਾਈਏ।
Turn left at the traffic light.
Plus ਅਠੱਤੀ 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 ਹੋਇਆ ਫਿਰਦਾ ਹੈਗਾ, ਤੇ ਏਸੀ ਨੇ ਕਾਹਦਾ ਕੰਮ ਕਰਨਾ ਸਾਲਾ। ਅਸੀਂ ਕਹੀ ਜਾਂਦਾ ਇੰਨੀ ਗਰਮੀ ਕਾਹਤੋਂ ਲੱਗੀ ਜਾਂਦੀ ਆ।
In three kilometers, take the ramp on the right to Highway four oh three east toward Hamilton.
ਹਜੇ ਨਿਕਲੇ ਹੀ ਆ ਲੋਡ ਚੱਕ ਕੇ ਹਨਾ, ਤੇ ਨਾਲ ਹੀ ਬਾਬੇ ਰਸ਼ ਹੀ ਰਸ਼ ਹੋ ਗਿਆ, ਰਸ਼ ਹੀ ਰਸ਼। ਕਈ ਵਾਰੀ ਤਾਂ ਜਮਾਂ ਹੀ ਰੁਕ ਜਾਂਦਾ, ਨਹੀਂ ਦੋ ਤਿੰਨ ਦੀ ਸਪੀਡ ਤੇ ਤੁਰਿਆ ਜਾਂਦਾ। ਤੇ ਹੈ ਵੀ ਮੈਨੂੰ ਲੱਗਦਾ ਕਾਫੀ ਵਾਟ ਤਾਂ ਹੀ ਹੈਗਾ, ਪਤਾ ਨਹੀਂ ਕਾਹਤੋਂ ਇੰਨਾ ਰਸ਼ ਪਿਆ ਪਿਆ।
ਐ ਬਹੁਤ ਗੰਦੀ ਆਦਤ ਆ ਕਈਆਂ ਨੂੰ ਨਾ, ਮਾੜੀ ਜਿਹੀ ਲਾਈਨ ਨਹੀਂ ਤੁਰਨ ਦਿੰਦੇ। ਜਿਵੇਂ ਇੱਕ ਵੱਧ ਘੱਟ ਤੁਰ ਪਈ, ਦੋ ਦੋ ਬਾ ਕਾਰਾਂ ਵਾਲੇ ਪਿੱਕੇ ਵਾਲੇ ਉਧਰ ਵੜ ਜਾਣਗੇ। ਆ ਪਿੱਕੇ ਵਾਲਾ ਦੂਜੀ ਵਾਰੀ ਆਇਆ ਕਿਤੇ ਉਧਰ ਜਾ ਵੜਦਾ, ਉਹ ਮਾੜੀ ਲਾਈਨ ਤੁਰ ਪਏ, ਫਿਰ ਇਹ ਇੱਧਰਲੀ ਤੁਰ ਪਏ, ਇੱਧਰ ਆ ਜਾਂਦਾ, ਕਿਉਂਕਿ ਵਿੱਥ ਤਾਂ ਪੈਣੀ ਆ। ਟਰੱਕ ਨੇ ਹੌਲੀ ਹੌਲੀ ਤੁਰਨਾ, ਬਾਕੀ ਸਪੇਸ ਪਾ ਕੇ ਰੱਖੀ ਦੀ ਆ, ਉਹ ਵਿੱਚ ਹੀ ਆ ਵੜੀ ਜਾਂਦੇ ਆ ਕੰਜਰ ਦੇ ਸਾਬਣਦਾਨੀਆਂ ਜੀਆਂ ਲੈ ਲੈ ਕੇ ਨਾ। ਇੱਕ ਸੌ ਨੱਬੇ ਬਾਨਵੇਂ ਪੈ ਵੀ ਗਿਆ ਤੇਲ ਇੰਨਾ ਓਏ। ਉਹ ਦੇਖੋ ਰੀਫਰ 'ਚ ਦੇਖੀਏ ਕਿੰਨਾ ਕਾ ਰੀਫਰ ਜਮਾ ਹੀ ਖਾਲੀ ਆ। ਚਾਰਜਰ ਵਾਲਿਆ ਤੇਲ ਤਾਂ ਪਵਾ ਦਿਆ ਕਰੋ। ਆ ਮੁੜ ਕੇ ਨਾ ਸ਼ਾਵਰ ਲੈ ਕੇ ਆਉਣੇ ਆਗੇ। ਰੀਫਰ ਦਾ ਸਟਾਰਟ ਸਟਾਪ ਤੇ ਨਹੀਂ ਚੱਲਣਾ ਤਾਂ ਬੜਾ ਹੈ ਨਹੀਂਗਾ, ਹਿਸਾਬ ਨਾਲ ਭਰ ਲਾਂਗੇ ਤੇਲ। ਆ ਜਾਓ, ਕਿਨੇ ਐਨ ਡਬਲਯੂ ਦੇ ਖਾਣੇ ਆ ਬਰਗਰ ਛੇਤੀ ਤੋਂ ਛੇਤੀ। ਮਹਿੰਗੇ ਬਹੁਤ ਆ, ਗਿਆਰਾਂ ਬਾਰਾਂ ਡਾਲਰਾਂ ਦਾ ਇੱਕ ਦਿੱਤਾ। ਚੱਲ ਖਾ ਲਈਏ, ਫੇਰ ਮਿਲਦੇ ਆ। ਸ਼ਾਵਰ ਹੋ ਗਿਆ ਸੀ ਡਨ। ਇਹ ਹੈ ਹਮਾਰਾ ਐਨ ਡਬਲਯੂ। ਕਿਉਂਕਿ ਨਾ ਰਾਤ ਦੀ ਰੋਟੀ ਖਾਧੀ ਵੀ ਆ ਮੈਂ ਬਾਬੇ, ਤੇ ਯਕੀਨ ਮੰਨਿਓ ਅੱਗੇ ਤਾਂ ਅੰਡੇ ਉਂਡੇ ਖਾ ਲੈਣਾ ਉਹਨਾਂ, ਰਾਤ ਉਬਾਲੇ ਨਹੀਂ ਤੇ ਸੁਬਾਹ ਉਦੋਂ ਲੋਡ ਆ ਗਿਆ ਵਾ, ਦੋ ਵਾਰੀ ਚਾਹ ਹੀ ਪੀਤੀ ਆ ਤੇ ਆਥਣ ਦਾ ਵੇਲਾ ਹੋ ਗਿਆ। ਮੈਨੂੰ ਸਿਰ ਤਾਂ ਹੀ ਦੁਖਦਾ ਸੀ, ਫਿਰ ਮੈਂ ਯਾਰ ਕੋਈ ਨਾ ਖਾ ਹੀ ਲੈਨੇ ਆ, ਤਾਂ ਕਰਕੇ ਲੈ ਆਇਆ ਚੱਕ ਕੇ। ਵੈਸੇ ਨਾ ਹੁਣ ਨਹਾ ਕੇ ਸ਼ਾਂਤੀ ਜੀ ਆ ਗਈ ਆ। ਨਹੀਂ ਨਾ ਉਹ ਜਿਹੜਾ ਲਾ ਉੱਥੇ ਮੈਂ ਮਿਸ਼ੀਗਨ ਸਿਟੀ ਵਾਲਾ ਜਿਹੜਾ ਲਾਵਾ ਨਾ, ਉਹਦਾ ਪਾਣੀ ਬਹੁਤ ਗੰਦਾ ਬਾਈ, ਰਾਈਟ ਵੇ ਨਹੀਂ, ਉਹ ਦੂਜੇ ਕੁ ਦਿਨ ਹੋਰ ਹੀ ਬਾਲ ਦੁਖਣ ਲਾ ਆਂਦਾ। ਉਹ ਉਦਾਂ ਗਾ ਜਿਵੇਂ ਆਪਾਂ ਨੂੰ ਐ ਨਹੀਂ ਲੱਗਦਾ ਹੁੰਦਾ ਜਿੰਨਾ ਮਰਜ਼ੀ ਪਾਣੀ ਪਾ ਲਓ ਵੀ ਸਾਬਣ ਨਹੀਂ ਲਹੀ ਪਿੰਡੇ ਤੋਂ, ਉਦਾਂ ਦਾ ਪਾਣੀ ਆ ਉਹਦਾ। ਉਹਦਾ ਬਸ ਇਹ ਆ ਬਾਅਦ ਚ ਦੂਜੇ ਦਿਨ ਆਪਦਾ ਸ਼ਾਵਰ ਲੈ ਲਓ, ਨਹੀਂ ਫਿਰ ਆਹੀ ਹਾਲ ਹੁੰਦੀ ਆ। ਤਾਂ ਕਰਕੇ ਵੈਸਟਰਨ ਸਟਾਰ ਆਉ ਨਜ਼ਾਰਾ ਹੁਣ ਫੁੱਲ ਭਰਿਆ ਹੋਇਆ। ਉਹਨੇ ਕੁੜੀ ਨੇ ਗੰਡੇ ਗੁੰਡੇ ਆਪ ਹੀ ਐਡ ਕਰਤੇ ਵਿੱਚ। ਵਾਹ, ਖਾ ਲਈਏ ਫਿਰ ਚੱਲਦੇ ਆਂ ਨਾ। ਪੂਰਾ ਹੈਵੀ ਆ ਕੰਮ। ਮੁੜ ਕੇ ਨਾਲੇ ਵਧੀਆ ਰੋਟੀ ਖਾਵਾਂਗੇ ਹੁਣ ਰਾਤ ਨੂੰ। ਹਜੇ ਦਸ ਘੰਟੇ ਵਾਂਗੂ ਲੱਗ ਜਾਣੇ ਆਪਾਂ ਨੂੰ ਡਰਾਈਵ ਕਰਦਿਆਂ ਨੂੰ, ਸਵੇਰੇ ਹੀ ਹੋ ਜਾਣਾ। ਮੈਨੂੰ ਇਹਨਾਂ ਦੇ ਪੰਪ ਵਾਲਿਆਂ ਦੀ, ਐਸੋ ਵਾਲਿਆਂ ਦੀ ਆਹ ਨਹੀਂ ਸਮਝ ਲੱਗੀ ਹੈ। ਟਰੱਕ ਵਾਸ਼ ਆ ਹੁਣ ਇਹ ਮੰਨ ਲਓ ਹਨਾ, ਤੇ ਰੱਖੇ ਵੀ ਇਹਨਾਂ ਨੇ ਆਹ ਡੰਡੇ ਆ ਐਡੇ ਐਡੇ, ਤੇ ਨਹੀਂ ਫਲੈਂਗ ਵਾਲਿਆਂ ਦੇ ਉਹ ਕਿੱਡੇ ਕਿੱਡੇ ਉੱਥੇ ਬਈ ਟਾਇਰ ਤੇ ਚੜ੍ਹ ਕੇ ਸਾਫ਼ ਕਰਨੇ ਪੈਂਦੇ ਆ। ਟਾਇਰ ਤੇ ਤਾਂ ਖੜਨਾ ਪੈਂਦਾ, ਨਹੀਂ ਸਾਫ਼ ਨਹੀਂ ਹੁੰਦੇਗੇ। ਪਤਾ ਨਹੀਂ ਕੀ ਹਿਸਾਬ ਕਿਤਾਬ ਆ ਇਹ ਵੀ ਐਡੇ ਛੋਟੇ ਕਾਹਤੋਂ ਰੱਖਦੇ ਆ।
ਸ਼ੀਸ਼ੇ ਬਾਹਲੇ ਗੰਦੇ ਹੋਏ ਹੋਏ ਸੀ, ਮੈਂ ਕਿਹਾ ਚੱਲ ਸਾਫ਼ ਕਰ ਦੇ। ਫੋਨ ਕਰਨਾ ਤਾਂ ਕਰ ਸਕਦੇ। ਸੇਲ ਤੇ ਤਾਂ ਨੀ ਲੱਗਿਆ ਕੁਛ, ਤੁਹਾਨੂੰ ਦੱਸ ਦਈਏ ਮੁੰਡਿਓ। ਆਪਣੇ ਨਾਲ ਦਾ ਹੈਗਾ ਛੇ ਸੌ ਉੱਨੀ ਦਾ। ਇਹ ਆਪਣਾ ਕਿ ਆਹ ਆਹੀ ਆ ਸੱਤ ਸੌ ਵੀਹ। ਐ ਹੁੰਦਾ ਕਿ ਮਸਾਂ ਜਿਹੜੇ ਕ੍ਰਾਸ ਕੀਤੇ ਮੈਨੂੰ ਲੱਗਦਾ ਉਹ ਫੇਰ ਮੂਹਰੇ ਲੱਗ ਜਾਣੇ ਆ। ਮੱਛਰ ਹੀ ਬੜਾ ਵੱਜਿਆ ਸੀਗਾ, ਸ਼ੀਸ਼ਾ ਤਾਂ ਹੀ ਸਾਫ਼ ਕਰਨ ਨੂੰ ਇੱਥੇ ਨਾ ਮੈਨੂੰ ਖੜਨਾ ਪਿਆ। ਉਹ ਪੋਲ ਧਰਤਾ ਮੈਂ ਮਗਰ, ਕਿਉਂਕਿ ਪੰਪ ਬੰਦ ਸੀਗਾ, ਮੈਂ ਹੀ ਚਲਾਇਆ ਸੀ ਇਹਨੂੰ ਆਪਦਾ ਤੇਲ ਪਾਉਣ ਵਾਸਤੇ। ਆਪਾਂ ਬੰਦ ਕਰਤਾ ਨਾਲ ਹੀ ਫੇਰ ਉਹ ਮੂਹਰੇ ਲੰਘਣ ਗਿਆ ਸਾਰੇ ਹਨਾ, ਤੇ ਉਹ ਟਰਨ ਹੀ ਨਹੀਂ ਮਾਰ ਰਿਹਾ ਰਾਈਟ। ਕਰੀ ਕੀ ਜਾਂਦਾ ਬੰਦਾ ਇਹ? ਆਹ ਦੋ ਲੈਫਟ ਜਾਣ ਵਾਲੇ ਆ। ਵਾਹਿਗੁਰੂ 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 ਵਾਹਿਗੁਰੂ। ਮੈਂ ਨਾ ਹੁਣੇ ਹੀ ਇੱਥੋਂ ਨਿਕਲਿਆ ਆਪਣਾ ਨਿਊ ਲਾਸਕਰ ਤੋਂ, ਹੋ ਗਿਆ ਮੈਨੂੰ ਅੱਧਾ ਘੰਟਾ। ਮੇਰੇ ਧਿਆਨ 'ਚ ਵੀ ਨਹੀਂ ਕੋਈ ਮੈਨੂੰ ਕ੍ਰਾਸ ਕਰਕੇ ਗਿਆ, ਤੇ ਮੈਨੂੰ ਡਿਸਪੈਚ ਦੀ ਕਾਲ ਆਈ ਆ ਕਿ ਕੋਈ ਕਾਲਾ ਕੂਲਾ ਹੋਊਗਾ ਕਿ ਉਹਨੇ ਕਾਲ ਕੀਤੀ ਆ ਕਿ ਤੁਹਾਡੇ ਟ੍ਰੇਲਰ 'ਚ ਪ੍ਰੋਬਲਮ ਆ ਗਈ, ਅਗੇ ਡਰਾਈਵਰ ਨੂੰ ਦੱਸ ਦਿਓ। ਹੁਣ ਪਤਾ ਨਹੀਂ ਕੋਈ ਵਹਿਬਤ ਕੀਤੀ ਆ ਉਹਨੇ ਵੀ ਊਂ ਜਾਣ ਕੇ ਵੀ ਆਪੇ ਖੜਾ ਰਹੂਗਾ ਹਨਾ, ਕਿਉਂਕਿ ਮੈਂ ਆਉਂਦਾ ਸੀ ਜ਼ਿਆਦਾ ਸਲੋ ਥੋੜਾ ਜਿਹਾ, ਕਿਉਂਕਿ ਰੋਡ ਖਰਾਬ ਸੀਗਾ ਤੇ ਇੱਕ ਲੋਡ ਭਾਰਾ ਕਰਕੇ ਹੌਲੀ ਹੌਲੀ ਮੋਸ਼ਨ ਵੱਢਦਾ ਸੀ। ਮੈਨੂੰ ਤਾਂ ਲੱਗਦਾ ਤਾਂ ਕਹਿ ਗਿਆ ਸਾਲਾ। ਬਾਕੀ ਨਾ ਜਿੱਥੇ ਸ਼ਹਿਰ ਆਇਆ ਉੱਥੇ ਰੋਕ ਕੇ ਦੇਖਦਾ। ਬਾਈ ਜੇ ਜੰਗਲ 'ਚ ਤਾਂ ਨਹੀਂ ਮੈਂ ਰੁਕਦਾ, ਸਾਰਾ ਜੰਗਲ ਹੀ ਆ। ਔਰ ਮੈਂ ਟ੍ਰੇਲਰ ਦੇਖਦਾ ਦੇਖਦਾ ਤੇ ਭਾਲੂ ਹੀ ਲੈ ਜਾਣ ਮੈਨੂੰ ਚੱਕ ਕੇ। ਭਾਲੂ ਬਹੁਤ ਨਿਕਲਦੇ ਆ ਏਰੀਏ 'ਚ। ਹੁਣ ਹਾਲੇ ਮੈਨੂੰ ਵਹਿਮ ਜਿਹਾ ਪਾਇਆ ਪਿਆ ਗਾ ਵੀ ਜੇ ਹਾਲਾ ਤੈਨੂੰ ਲੱਗੀ ਆ ਪ੍ਰੋਬਲਮ, ਤੂੰ ਮੈਨੂੰ ਹੱਥ ਤਾਂ ਮਾਰ ਜਾ ਵੀ ਮੈਂ ਆਪੇ ਰੋਕ ਕੇ ਦੇਖ ਲੂੰਗਾ। ਉਹਨੂੰ ਨਾਲੇ ਇਹ ਵੀ ਦੱਸਿਆਗਾ ਵੀ ਇਹ ਪੰਪ ਤੇ ਵੀ ਸੀਗਾ, ਉਹ ਬੰਦਾ ਵੀ ਫਿਰ ਪੰਪ ਤੇ ਹੀ ਸੀ, ਜਾਂਦਾ ਉੱਥੋਂ ਪੰਪ ਤੋਂ ਹੀ ਗਾਲ ਕੂਲ ਕੀਤੀ ਆ ਉਹਨੇ ਬੰਦੇ ਨੇ। I don't know ਕੀ ਚੱਕਰ ਆ ਕੀ ਨਹੀਂ। ਬਾਕੀ ਸਿਰੇ ਰੋਕ ਕੇ ਨਾ ਦੇਖਦਾ ਜਿੱਥੇ ਸ਼ਹਿਰ 'ਚ ਨਾ ਰੁਕਣ ਨੂੰ ਥਾਂ ਆਇਆ, ਨਹੀਂ ਜਾਂ ਮੈਨੂੰ ਨਾ ਹਜੇ ਠਹਿਰ ਕੇ ਤੋਂ ਕੋਕਰੇਨ ਤੋਂ ਪਹਿਲਾਂ ਉਹਦਾ ਚਾਚੇ ਦਾ ਢਾਬਾ ਆਉਣਾ, ਕਿਉਂਕਿ ਚਲਾਉਣਾ ਤਾਂ ਮੈਂ ਐਵੇਂ ਕਹਿੰਦਾ ਹੈਗਾ ਹੈਗਾ ਹਜੇ ਚਾਰ ਘੰਟੇ ਹੋਰ। ਸਾਢੇ ਬਾਰਾਂ ਹੋ ਗਏ, ਸੁਬਾਹ ਦੇ ਸਾਢੇ ਚਾਰ ਵੱਜ ਜਾਣੇ ਆ, ਤੇ ਬਾ ਕੋਈ ਪ੍ਰੋਬਲਮ ਨਾ ਹੋਵੇ। ਮੈਂ ਦੇਖਦਾ ਰੋਕ ਕੇ ਇੱਥੇ ਕਿਤੇ। ਓਏ ਹੋਏ, ਬੈਟਰੀ ਡਿੱਗ ਪਈ।
ਜਿਹੜੇ ਨੇ ਕੰਪਨੀ ਨੂੰ ਫੋਨ ਲਾਇਆ, ਮੈਂ ਦੇਖ ਹੀ ਲਈਏ ਕੀ ਹੋਇਆ ਹੈਗਾ। ਮੈਨੂੰ ਲੱਗਦਾ ਤਾਂ ਹੈ ਵੀ ਬੰਦਾ ਉਹੀ ਚਵਲ ਮਾਰ ਗਿਆ। ਕਹਿੰਦਾ ਤੁਹਾਡੇ ਕੋਈ ਟ੍ਰੇਲਰ 'ਚ ਪ੍ਰੋਬਲਮ ਆ ਗਈ, ਕੰਪਨੀ ਨੂੰ ਫੋਨ ਲਾ ਕੇ ਸਾਲਾ ਕਹਿੰਦਾ। ਮੈਨੂੰ ਤਾਂ ਦੀਂਦੀ ਨਹੀਂ ਕੋਈ। ਇੱਧਰ ਤਾਂ ਨਹੀਂ ਕੋਈ ਟਾਇਰ ਟੂਰ ਲਿਆ ਪਿਆ। ਨਾ ਯਾਰ, ਸਾਰਾ ਕੁਝ ਤਾਂ ਸਹੀ ਆ। ਦੱਸ ਯਾਰ, ਸਪੈਸ਼ਲ ਬੰਦੇ ਨੇ ਕੰਪਨੀ ਨੂੰ ਫੋਨ ਲਾਇਆ। ਬੈਟਰੀ ਨੂੰ ਕੀ ਹੋ ਗਿਆ? ਕੰਪਨੀ ਨੂੰ ਫੋਨ ਲਾ ਕੇ ਕਹਿੰਦਾ, ਮੈਂ ਅੱਗੇ ਵੀ ਦੱਸਿਆ ਕਿ ਤੁਹਾਡੇ ਟ੍ਰੇਲਰ 'ਚ ਪ੍ਰੋਬਲਮ ਆ, ਟਰੱਕ ਨੰਬਰ ਦੱਸ ਕੇ ਕਹਿੰਦਾ। ਉਹ ਮੈਨੂੰ ਫੋਨ ਲਾਈ ਜਾਂਦੇ ਆ ਵੀ ਰੋਕ ਕੇ ਦੇਖ, ਸਾਰਾ ਕੁਝ ਤਾਂ ਸਹੀ ਆ। ਇਹ ਤੇਰਾ ਬੈਟਰੀ ਖਰਾਬ ਹੋ ਗਈ, ਇਹਨੂੰ ਕੀ ਹੋ ਗਿਆ? ਹੂੰ ਚੱਲ ਪਈ, ਹਟ ਜਾ। ਕੀ ਖਰਾਬ ਆ ਸਾਲਾ, ਸਾਰਾ ਕੁਝ ਤਾਂ ਸਹੀ ਆ। ਮੈਨੂੰ ਇਹ ਸੀ ਮੈਂ ਕਿਤੇ ਡੋਰ ਡਾਰ ਤਾਂ ਨਹੀਂ ਖੋਲਤਾ, ਕਿਉਂਕਿ ਸੀਲ ਨਹੀਂ ਲੱਗੀ ਵੀ ਇਹਨੂੰ। ਨਹੀਂ, ਓਕੇ ਰਿਪੋਰਟ ਆ ਸਾਰਾ ਕੁਝ। ਨਹੀਂ ਆ ਬੈਟਰੀ ਨਾ ਯਾਰ, ਆਲ ਗੁੱਡ ਆ ਸਾਰਾ ਕੁਝ। ਉਹੀ ਚਵਲ ਮਾਰ ਗਿਆ ਕੋਈ, ਤੁਰਿਆ ਜਾਂਦਾ ਨਾ। ਆ ਰੁਕੇ ਤਾਂ ਹੈਗੇ ਹੀ ਆ। ਕੋਕਰੇਨ ਪਹੁੰਚ ਗਿਆ, ਕੋਕਰੇਨ। ਹਜੇ ਢਾਈ ਘੰਟਾ ਹੋਰ ਚਲਾਏਂਗੇ। ਡੋਡਾ ਮਿਸਰੀ, ਡੋਡਾ ਮਿਸਰੀ। ਇੱਧਰ ਕਿੱਧਰ ਲਾਈ ਜਾਂਦੇ? ਪਾਰਕਿੰਗ ਇੱਧਰ ਵੀ ਹੈਗੀ ਆ। ਵਧੀਆ, ਰਾਤ ਨੂੰ ਗਿਆਰਾਂ ਹਾਈਵੇ ਕੱਢ ਲਾਂਗੇ। ਦਿਨੇ ਤਾਂ ਇੱਥੇ ਸਾਲੀ ਕੰਸਟਰਕਸ਼ਨ ਹੀ ਬਹੁਤ ਆ ਗਈ। ਇੱਕ ਵਾਰੀ ਫੇਰ ਗੇੜਾ ਕੱਢ ਲਈਏ, ਮੈਨੂੰ ਫੇਰ ਨਹੀਂ ਵਹਿਮ ਰਹਿਣਾ ਫਿਰ ਸੱਚੀ ਤਾਂ ਨਹੀਂ ਕੁਝ ਹੋਇਆ ਹੋਇਆ ਸੀਗਾ। ਸਾਰਾ ਕੁਝ ਸਹੀ ਹੈਗਾ ਸਾਲਾ, ਪਤਾ ਨਹੀਂ ਕਾਹਤੋਂ ਚਵਲ ਮਾਰ ਗਿਆ।
ਮੈਂ ਕਿਹਾ ਮੈਂ ਬੈਟਰੀ ਪਤਾ ਨਹੀਂ ਕਿੱਥੇ ਸਿੱਟਤੀ, ਉਹ ਬਹੁਤ ਜ਼ਿਆਦਾ ਆ ਗਿਆ, ਟਰੱਕ 'ਚ ਹੀ ਰੱਖ ਗਿਆ ਸੀ ਮੈਂ ਜਾਣ ਲੱਗੇ। ਵਾਹਿਗੁਰੂ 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 ਵਾਹਿਗੁਰੂ, ਸਤਨਾਮ। ਡੋਡਾ ਮਿਸਰੀ, ਡੋਡਾ ਮਿਸਰੀ, ਬੈਟਰੀ ਕਿੱਥੇ ਆ? ਡੋਡਾ ਮਿਸਰੀ। ਅਬੇ ਆ ਜਿਹੜੀ ਆ ਲੇਜ਼ਰ ਆ, ਮੈਂ ਅੱਗੇ ਵੀ ਉਦਾਂ ਹੀ ਦੱਸਿਆ, ਇੰਨੀ ਕੁ ਦੂਰ ਜਾਂਦੀ ਹੈ ਨਾ। ਆਹ ਦੇਖੋ, ਟਰੱਕ ਤੇ ਹੀ ਵੱਜੂ ਜਾ ਕੇ, ਬਾਹਲੀ ਦੂਰ ਜਾਂਦੀ ਹੈ, ਮਾਮਾ ਨਾ ਆ ਜੇ। ਆਹ ਦੇਖੋ, ਉਹ ਸਾਰਾ ਸ਼ਹਿਰ ਟੱਪ ਜਾਂਦੀ ਆ, ਬਾਹਲੀ ਜ਼ਿਆਦਾ ਤੇਜ਼ ਆ, ਝਾਕਿਆ ਨਹੀਂ ਜਾਂਦਾ ਇਹਦੇ ਕੰਨੀ, ਇੰਨੀ ਕੁ ਤੇਜ਼ ਆ ਦੇਖੋ। ਲੈ ਵੀ ਸੋਹਣਿਓ ਸੱਜਣੋ, ਸੁਬਾਹ ਦੇ ਸਾਢੇ ਚਾਰ ਹੋ ਗਏ ਆਪਾਂ ਨੂੰ ਹਸਤ ਪਹੁੰਚਦੇ ਕਰਦਿਆਂ ਨੂੰ, ਤੇ ਇੱਥੇ ਲਾਤਾ ਆਪਾਂ ਝੋਟਾ ਆਪਣਾ ਜਮਾਂ ਫਲੈਗ ਦੇ ਥੱਲੇ ਕਰਕੇ। ਹੁਣ ਲੈਨੇ ਆਪਾਂ ਗੁੱਡ ਸਲੀਪਾਂ ਦੁਪਹਿਰ ਤਾਈਂ। ਸੱਚੀ ਦਿਨ ਹੀ ਚੜ ਗਿਆ ਯਾਰ, ਆਹ ਦੇਖੋ ਸਾਰੇ ਪਾਸੇ ਸੁਬਾਹ ਦੇ ਸਾਢੇ ਚਾਰ ਹੋ ਗਏ ਆ। ਥਰਮੋਸ ਧੋ ਲਿਆ ਅੱਗੇ, ਫੇਰ ਲੈਨੇ ਆ ਗੁੱਡ ਸਲੀਪ। ਇਹਦਾ ਬਾਹਰ ਆਉਂਦੇ ਕਰਦਿਆਂ ਨੂੰ ਤਾਂ ਹੋਰ ਵੀ ਦਿਨ ਚੜ ਗਿਆ। ਹੁਣ ਆਉਂਦਾ ਸਹੀ ਫਲੈਗ। ਖਾਈਏ ਦੋ ਰੋਟੀਆਂ ਤੇ ਲਈਏ ਗੁੱਡ ਸਲੀਪਾਂ, ਕਹਿੰਦੇ ਸ਼ਿਰੋ। ਦਿਨ ਚੜ ਗਿਆ ਤੇ ਬਾ ਹੁਣ ਤਾਂ ਠੰਡ ਆ, ਗਰਮੀ ਨਾ ਹੋ ਜਾਏ ਦੁਪਹਿਰੇ। ਇੱਥੇ ਲਾ ਲਿਆ ਟਰੱਕ ਯਾਰ, ਕੋ ਕਹਿੰਦੇ ਤਾਂ ਨਹੀਂ, ਦੇਖੀ ਜਾਓ।